ਤੁਹਾਨੂੰ ਮੈਂ ਪਹਿਲਾਂ ਕਹਿਤਾ ਸੀ, ਆਇਡੈਂਟੀਫਾਈ ਕਰੋ ਬੰਦੇ ਆਪ।
ਚਲੋ ਵੀ ਜਿਹੜੇ ਬੰਦੇ ਮੈਂਬਰ ਨਹੀਂ।
ਪੰਜਾਬ ਕਬੱਡੀ ਐਸੋਸੀਏਸ਼ਨ ਦੀ ਚੋਣ ਦੌਰਾਨ ਜੰਮ ਕੇ ਹੰਗਾਮਾ ਹੋ ਗਿਆ। ਚੋਣਾਂ ਤੋਂ ਪਹਿਲਾਂ ਹੀ ਸਟੇਜ ਤੇ ਹੱਥੋਂ ਪਾਈ ਹੋਈ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਰੇ ਹੋਏ ਕਾਗਜ਼।
ਆ ਫਾਰਮ ਖੋ ਕੇ ਭੱਜਦੇ ਆ ਸਰ।
ਰੌਲਾ ਨਹੀਂ ਪਾਉਣਾ, ਰੌਲਾ ਪਾਉਣੇ, ਫੜ ਲਓ, ਫੜ ਲਓ, ਨਹੀਂ ਕਰਨੀ।
ਕਾਗਜ਼ ਕਿਉਂ ਖੋਹਦੇ ਹੋ? ਕੀ ਮਤਲਬ ਹੈ ਕਾਗਜ਼ ਖੋਹਣ ਦਾ? ਇਹ ਸਰਕਾਰ ਦੀ ਕੋਈ ਟੌਰ ਆ ਕੋਈ?
ਲੈ ਕੇ ਆਏ ਹੋ ਆਹ ਬਦਲਾਅ ਹੈ
ਸ਼ਰੇਆਮ ਗੁੰਡਾਗਰਦੀ,
ਆਪਣੇ ਯਾਰ ਕੁਲਦੀਪ
ਬਿਲਕੁਲ ਇਹ ਗੁੰਡਾਗਰਦੀ ਬਰਦਾਸ਼ਤ ਕਰਾਂਗੇ।
ਨਹੀਂ ਤੁਸੀਂ ਆਹ ਬੰਦੇ ਹੁਣ ਕੋਈ ਬਾਹਰੋਂ ਆਣ
ਇਸੇ ਗੱਲ ਪਿੱਛੋਂ ਅਸੀਂ ਪਹਿਲਾਂ ਬੇਨਤੀ ਕੀਤੀ
ਕੋਈ ਬਾਹਰੋਂ ਬੰਦੇ ਆਣਗੇ ਜੀ,
ਪਹਿਲਾਂ ਹੀ ਆਖੀ ਜਾਂਦਾ ਸੀ ਵੀ ਲਿਸਟਾਂ ਦੇ ਦਿਓ ਜੀ ਜਿਹੜੇ ਬੰਦੇ ਹੈਗੇ ਆ।
ਇਹ ਕੱਢੋ ਬਾਹਰ ਜੀ
ਇਹ ਕੋਈ ਗੱਲ ਹੈ ਜੀ? ਗੁੰਡਾਗਰਦੀ ਕਰਨਗੇ ਇੱਥੇ ਆਣਗੇ?
ਕੀਤੀ ਵੀ ਹੈ 46 ਤੋਂ ਕੱਢ ਦਿਓ ਜੀ।
ਹੁਣ ਕਰ ਦਿਓ ਜੀ।
ਆਥੋਰਾਈਜ਼ਡ ਬੰਦੇ ਨੇ, ਜਿਹੜੇ ਆਥੋਰਾਈਜ਼ਡ ਬੰਦੇ ਨੇ ਉਦੋਂ ਤੁਸੀਂ ਵਿੱਚ
ਅਸੀਂ
ਇੱਕ ਲਿਸਟ ਦਿਓ, ਆਇਡੈਂਟੀਫਾਇਰ ਦਿਓ ਜੀ, ਜਿਹੜੇ ਆਬਜ਼ਰਵਰ ਲੱਗੇ ਨੇ ਜੀ ਉਹ ਆਉਣਗੇ। ਜਿਹੜੇ ਤੁਹਾਡੇ ਆਬਜ਼ਰਵਰ ਲੱਗੇ ਨੇ ਜੀ, ਜਿਹੜੇ ਦੇਖੋ ਗੱਲ ਸੁਣੋ, ਜਿਹੜੇ ਆਬਜ਼ਰਵਰ ਲੱਗੇ ਨੇ ਜੀ ਇਹ ਉਹਨਾਂ ਨੇ ਆਇਡੈਂਟੀਫਾਈ ਕਰਨਾ ਬੰਦਾ।
ਆਬਜ਼ਰਵਰ ਇੱਥੇ ਬੈਠੇ ਆਬਜ਼ਰਵਰਾਂ ਨੇ ਨਹੀਂ, ਆਬਜ਼ਰਵਰਾਂ ਨੇ ਆਬਜ਼ਰਵ ਕਰਨਾ ਹੈ, ਆਬਜ਼ਰਵਰਾਂ ਨੇ ਆਬਜ਼ਰਵ ਕਰਨਾ ਹੈ।
ਹਾਂ, ਨਹੀਂ ਨਹੀਂ, ਸਾਨੂੰ ਨਹੀਂ ਨਾ ਪਤਾ ਜੀ। ਫਿਰ ਤੁਸੀਂ ਆਇਡੈਂਟੀਫਾਈ ਕਰਨੇ ਜੀ ਬੰਦੇ, ਅਸੀਂ ਨਹੀਂ ਆਇਡੈਂਟੀਫਾਈ ਕਰਨਾ।
ਅਸੀਂ ਆਇਡੈਂਟੀਫਾਈ ਕਰੀ ਜਾਂਦੇ ਹਾਂ ਜਿਹੜੇ ਜਿਹੜੇ ਹੈ ਨਹੀਂ।
ਤੁਸੀਂ ਆਇਡੈਂਟੀਫਾਈ, ਤੁਹਾਨੂੰ ਮੈਂ ਪਹਿਲਾਂ ਕਹਿਤਾ ਸੀ ਆਇਡੈਂਟੀਫਾਈ ਕਰੋ ਬੰਦੇ ਆਪ।
ਚਲੋ ਵੀ ਜਿਹੜੇ ਬੰਦੇ ਮੈਂਬਰ ਨਹੀਂ।
ਪੰਜਾਬ ਕਬੱਡੀ ਐਸੋਸੀਏਸ਼ਨ ਦੀ ਚੋਣ ਦੌਰਾਨ ਜੰਮ ਕੇ ਹੰਗਾਮਾ ਹੋ ਗਿਆ। ਚੋਣਾਂ ਤੋਂ ਪਹਿਲਾਂ ਹੀ ਸਟੇਜ ਤੇ ਹੱਥੋਂ ਪਾਈ ਹੋਈ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਭਰੇ ਹੋਏ ਕਾਗਜ਼ ਚੁੱਕ ਕੇ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਇੰਨੇ ਦੇ ਵਿੱਚ ਸਟੇਜ ਤੋਂ ਫਾਰਮ ਖੋਹਣ ਵਾਲਿਆਂ ਤੇ ਮੈਂਬਰਾਂ ਦੇ ਵਿਚਕਾਰ ਹੱਥੋਂ ਪਾਈ ਹੋਈ। ਸੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕਬੱਡੀ ਐਸੋਸੀਏਸ਼ਨ ਦੇ ਕੁੱਲ 46 ਮੈਂਬਰਾਂ ਦੀ ਚੋਣ ਹੋਣੀ ਹੈ, ਜਿਸ ਤੋਂ ਪਹਿਲਾਂ ਹੀ ਮਾਹੌਲ ਬੇਹੱਦ ਗਰਮਾ ਗਿਆ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ ਕਿ ਆਖਿਰਕਾਰ ਕੀ ਜਿਹੜਾ ਅਜਿਹਾ ਹੋ ਗਿਆ ਕਿ ਇੱਕ ਦੂਜੇ ਦੇ ਨਾਲ ਹੱਥੋਂ ਪਾਈ ਕੀਤੀ ਜਾ ਰਹੀ ਹੈ।
ਦੇਖੋ, ਅੱਜ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਚੋਣ ਹੈ, ਉਹਦੇ 'ਚ ਗੁੰਡਾਗਰਦੀ ਹੋ ਰਹੀ ਹੈ ਜੀ। ਉਹਦੇ 'ਚ ਅਸੀਂ ਚਾਹੁੰਦੇ ਹਾਂ ਕਿ ਹਰ ਇੱਕ ਜ਼ਿਲ੍ਹੇ 'ਚੋਂ 23 ਜ਼ਿਲ੍ਹੇ ਨੇ ਪੰਜਾਬ ਦੇ ਤੇ 46 ਉਹਨਾਂ ਦੇ ਵੋਟਰ ਹੁੰਦੇ ਆ ਔਰ ਉਹਨਾਂ ਦੀ ਚੋਣ ਉਹ 46 ਵੋਟਰ ਕਰਦੇ ਆ। ਪਰ ਅੱਜ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਧੱਕੇਸ਼ਾਹੀ ਹੋ ਰਹੀ ਹੈ। ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਇਹ ਸ਼ਹੀਦ ਭਗਤ ਸਿੰਘ ਦੀ ਸਮਾਧ ਤੇ ਸਹੁੰ ਚੁੱਕ ਕੇ ਸਰਕਾਰ ਬਣੀ ਹੈ। ਮੇਰੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਹਨਾਂ ਐਸੋਸੀਏਸ਼ਨਾਂ 'ਚ, ਇਹਨਾਂ ਸੰਸਥਾਵਾਂ 'ਚ ਰਾਜਨੀਤੀ ਨਾ ਵਾੜੀ ਜਾਵੇ, ਇਹਨਾਂ ਨੂੰ ਨਿਰਪੱਖਤਾ ਨਾਲ ਇਹ ਚੋਣ ਕਰਾਈ ਜਾਵੇ।
ਕੀ ਅੱਜ ਕੀ ਗੱਲ ਹੋਈ ਸਟੇਜ ਤੇ? ਕਹਿੰਦੇ ਚੁੱਪ ਸਟੇਜ ਤੇ ਕੌਣ ਕਿਹਨੇ ਕੀਤੀ ਗੁੰਡਾਗਰਦੀ?
ਅੱਜ 9 ਤੋਂ 11 ਵਜੇ ਤੱਕ ਨੋਮੀਨੇਸ਼ਨ ਸੀ, ਤਾਂ ਉਸ ਤੋਂ ਬਾਅਦ ਕੁਝ ਗੁੰਡੇ ਆਉਂਦੇ ਆ ਜਿਹੜੇ ਕਿ ਬਾਹਰੋਂ ਸੀ, ਆ ਕੇ ਕਾਗਜ਼ ਪਾੜਨ ਦੀ, ਕਾਗਜ਼ ਖੋਹਣ ਦੀ ਕੋਸ਼ਿਸ਼ ਕਰਦੇ ਆ। ਤੁਹਾਡੇ ਸਾਹਮਣੇ ਆ, ਸਾਰਿਆਂ ਨੇ ਦੇਖਿਆ, ਕੈਮਰਿਆਂ ਵਿੱਚ ਕੈਦ ਹੈ।
ਕੀ ਲੱਗਦਾ ਕੀ ਆ, ਕੌਣ ਕੌਣ ਲੋਕ ਨੇ ਜੀ ਜਿਹੜੇ ਕਰ ਰਹੇ ਨੇ ਇਹ ਕੁਝ?
ਇਹ ਤੁਹਾਨੂੰ ਡਿਸਕਲੋਜ਼ ਕਰ ਦਿਆਂਗੇ, ਕਿਰਾ ਥੋੜਾ ਜਿਹਾ ਪ੍ਰੋਸੈਸ ਟੱਪ ਲੈਣ ਦਿਓ।
ਅੱਛਾ, ਕੋਈ ਡੀਐਸਪੀ,
ਆਇਡੈਂਟੀਫਾਈਡ ਬੰਦੇ ਆ, ਫੋਟੋਆਂ ਆਈਆਂ ਵੀਆਂ।
ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਵੀ ਤੁਹਾਡੇ ਕੋਲ ਮਾਨਤਾ ਜਿਹੜੀ ਨਹੀਂ ਲਈ ਗਈ।
ਸਾਡੇ ਕੋਲੇ ਮਾਨਤਾ ਹੈ, ਬਿਲਕੁਲ ਸਾਡੇ ਕੋਲੇ ਮਾਨਤਾ ਹੈ ਜੀ। ਮਾਨਤਾ ਤੋਂ ਬਿਨਾਂ ਸਰਕਾਰ ਨੇ ਸਰ ਸਰਕਾਰ ਨੂੰ ਅਸੀਂ ਸੂਚਨਾ ਕੀਤੀ, ਸਪੋਰਟਸ ਡਿਪਾਰਟਮੈਂਟ ਨੇ ਆਪਣਾ ਆਬਜ਼ਰਵਰ ਲਾਇਆ, ਓਲੰਪਿਕ ਐਸੋਸੀਏਸ਼ਨ ਨੇ ਆਬਜ਼ਰਵਰ ਲਾਇਆ।
ਚੋਣ ਦੀ ਜੇ ਪਰਮਿਸ਼ਨ।
ਹੋਰ ਪਰਮਿਸ਼ਨ ਕੀ ਹੁੰਦੀ ਹੈ ਜੀ?
ਠੀਕ ਹੈ।
ਜੇ ਪਰਮਿਸ਼ਨ ਨਹੀਂ ਸੀ ਤਾਂ ਉਹਨਾਂ ਨੇ ਆਬਜ਼ਰਵਰ ਕਿਵੇਂ ਲਾਤੇ?
ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਫ ਸੁਥਰਾ ਢੰਗ ਨਾਲ ਇਹ ਚੋਣ ਹੋਣੀ ਚਾਹੀਦੀ ਹੈ। ਜੋ ਜਮਹੂਰੀਅਤ, ਦੇਖੋ, ਆਪਣੇ ਬਜ਼ੁਰਗਾਂ ਨੇ ਸ਼ਹਾਦਤ ਦੇ ਕੇ ਆਜ਼ਾਦੀ ਲਈ ਹੈ, ਉਸ ਆਜ਼ਾਦੀ ਦੇ ਵੋਟ ਦੇ ਅਧਿਕਾਰ ਨੂੰ ਜੇ ਆਪਾਂ ਖੋਵਾਂਗੇ ਤਾਂ ਬਹੁਤ ਮਾੜੀ ਗੱਲ ਹੈ। ਜੇ ਆਪਾਂ ਖੇਡਾਂ ਵਿੱਚ ਇਸ ਤਰ੍ਹਾਂ ਦਾ ਕੰਮ ਕਰਾਂਗੇ ਤਾਂ ਮੈਂ ਸਮਝਦਾ ਬਹੁਤ ਮੰਦਭਾਗਾ ਹੈ। ਮੇਰੀ ਸਾਰਿਆਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਈਏ, ਆਪਾਂ ਕਬਜ਼ੇ ਦੀ ਭਾਵਨਾ ਛੱਡੀਏ, ਆਪਾਂ ਦਿਲ ਜਿੱਤਣ ਵਾਲੀ ਭਾਵਨਾ ਕਰੀਏ।
ਤੁਸੀਂ ਜਲ ਦਿਲ ਜਿੱਤਣ ਦੀ ਗੱਲ ਕੀਤੀ ਹੈ, ਐਡੀ ਫੋਰਸ ਲਾਈ ਗਈ ਹੈ, ਤੁਹਾਨੂੰ ਕੀ ਲੱਗਦਾ ਹੈ? ਇੱਕ 50 ਮੈਂਬਰ ਨੇ ਸਿਰਫ ਜਿਸ ਐਸੋਸੀਏਸ਼ਨ ਦੇ 46।
46।
ਹਾਂਜੀ, ਇੰਨੀ ਫੋਰਸ ਲਾਈ ਗਈ ਹੈ ਸਿਰਫ ਉਹਦੇ ਚੋਂ ਕਬਜ਼ਾ ਕਰਨ ਦੀ ਲਈ ਹੈ।
ਕਬਜ਼ਾ ਕਰਨ ਦੀ ਨੀਅਤ ਹੈ
ਕਿੰਨਾ ਲੋਕਾਂ ਵੱਲੋਂ?
ਸਰਕਾਰ ਕਰਨਾ ਚਾਹੁੰਦੀ ਹੈ।
ਸਰਕਾਰ।
ਧੰਨਵਾਦ।
ਫਿਰ ਵੀ ਉੱਥੇ ਸਟੇਜ ਤੋਂ ਬੰਦਾ ਕਾਗਜ਼ ਤੋਂ ਲੈ ਕੇ ਭੱਜ ਜਾਂਦਾ ਹੈਗਾ।
ਨਹੀਂ, ਕਾਗਜ਼ ਨਹੀਂ, ਦੇਖੋ, ਇੱਕ ਪ੍ਰਾਈਵੇਟ ਐਸੋਸੀਏਸ਼ਨ ਦਾ ਕੋਈ ਚੋਣ ਦਾ ਚੱਲ ਰਿਹਾ ਹੈਗਾ ਤੇ ਇਹ ਆਪਦੀ ਚੋਣ ਕਰ ਰਹੇ ਨੇ ਜੀ, ਜੋ ਐਸ ਪਰ ਲਾਅ ਜਿੱਦਾਂ ਵੀ ਹੋਊਗਾ ਇਹ ਕਰ ਲੈਣਗੇ, ਸਾਡਾ ਉਹਦੇ ਡਾਇਰੈਕਟਲੀ ਕੋਈ ਲੈਣਾ ਦੇਣਾ ਨਹੀਂ।
ਹਾਂਜੀ। ਨਹੀਂ ਨਹੀਂ ਲੱਗਦਾ ਨਹੀਂ ਵੀ ਸਟੇਜ ਤੇ ਬੰਦਾ ਚੜ੍ਹ ਕੇ ਸਟੇਜ ਉਹਦਾ।
ਦੇਖੋ, ਇਦਾਂ ਨਾ, ਅਸੀਂ ਆਰਗੇਨਾਈਜੇਸ਼ਨ ਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਜਿਹੜੇ ਤੁਸੀਂ ਆਇਡੈਂਟੀਫਾਈਡ ਬੰਦੇ ਨੇ, ਤੁਸੀਂ ਆਪਦੇ ਉਹੀ ਆਇਡੈਂਟੀਫਾਈਡ ਬੰਦੇ ਅੰਦਰ ਵਾੜੋ। ਤੇ ਉਦੋਂ ਇਹ ਕਹਿੰਦੇ ਸੀਗੇ ਵੀ ਅਸੀਂ ਪੋਲਿੰਗ ਜਦੋਂ 2 ਵਜੇ ਸਾਡੀ ਪੋਲਿੰਗ ਹੋਣੀ ਹੈ, ਅਸੀਂ ਉਦੋਂ ਕਰਾਂਗੇ।
ਅੱਛਾ ਜੀ।
ਇਹਨਾਂ ਦੇ ਬੰਦੇ ਨੇ, ਇਹਨਾਂ ਨੇ
ਰੌਲਾ ਨਹੀਂ ਪਾਉਣਾ, ਰੌਲਾ ਪਾਉਣੇ, ਫੜ ਲਓ, ਫੜ ਲਓ, ਨਹੀਂ ਕਰਨੀ।
ਕਾਗਜ਼ ਕਿਉਂ ਖੋਂਦੇ ਹੋ? ਕੀ ਮਤਲਬ ਹੈ ਕਾਗਜ਼ ਖੋਹਣ ਦਾ? ਇਹ ਸਰਕਾਰ ਦੀ ਕੋਈ ਟੌਰ ਆ ਕੋਈ? ਸ਼ਰੇਆਮ ਗੁੰਡਾਗਰਦੀ,
ਆਪਣੇ ਯਾਰ ਕੁਲਦੀਪ
ਬਿਲਕੁਲ ਇਹ ਗੁੰਡਾਗਰਦੀ ਬਰਦਾਸ਼ਤ ਕਰਾਂਗੇ।
ਇਸੇ ਗੱਲ ਦੀ ਅਸੀਂ ਪਹਿਲਾਂ ਬੇਨਤੀ ਕੀਤੀ ਸੀ, ਪਹਿਲਾਂ ਹੀ ਆਖੀ ਜਾਂਦਾ ਸੀ ਵੀ ਲਿਸਟਾਂ ਦੇ ਦਿਓ ਜੀ
ਕੋਈ ਬਾਹਰੋਂ ਬੰਦੇ ਆਣਗੇ ਜੀ,
ਚਲੋ ਆਪਾਂ ਆ ਗਏ ਕਰਦੇ ਆ।
ਜਿਹੜੇ ਬੰਦੇ ਹੈਗੇ ਆ।
ਇਹ ਕੋਈ ਗੱਲ ਹੈ ਜੀ? ਗੁੰਡਾਗਰਦੀ ਕਰਨਗੇ ਇੱਥੇ ਆਣਗੇ?
ਆਥੋਰਾਈਜ਼ਡ ਬੰਦੇ ਨੇ, ਜਿਹੜੇ ਆਥੋਰਾਈਜ਼ਡ ਬੰਦੇ ਨੇ ਉਦੋਂ ਤੁਸੀਂ ਵਿੱਚ ਵਾੜੋ।
ਹੁਣ ਕੱਢ ਦਿਓ ਜੀ।
ਇੱਕ ਲਿਸਟ ਦਿਓ, ਆਇਡੈਂਟੀਫਾਇਰ ਦਿਓ ਜੀ, ਜਿਹੜੇ ਆਬਜ਼ਰਵਰ ਲੱਗੇ ਨੇ ਜੀ ਉਹ ਆਉਣਗੇ। ਜਿਹੜੇ ਤੁਹਾਡੇ ਆਬਜ਼ਰਵਰ ਲੱਗੇ ਨੇ ਜੀ, ਜਿਹੜੇ, ਦੇਖੋ ਗੱਲ ਸੁਣੋ, ਜਿਹੜੇ ਆਬਜ਼ਰਵਰ ਲੱਗੇ ਨੇ ਜੀ, ਇਹ ਉਹਨਾਂ ਨੇ ਆਇਡੈਂਟੀਫਾਈ ਕਰਨਾ ਪੈਂਦਾ।
ਅਬਜ਼ਰਵਰਾਂ ਨੇ।
ਨਹੀਂ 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 ਨਹੀਂ।